ਜਿਹੜੇ ਉਮੀਦਵਾਰਾਂ ਨੇ ਹੁਣ ਆਪਣੇ Admit Card ਡਾਉਨਲੋਡ ਕਰਕੇ ਪ੍ਰਿੰਟ ਕਢਵਾ ਲਏ, ਉਹਨਾਂ ਲਈ ਵੀ ਤੇ ਬਾਕੀ ਸਾਰਿਆਂ ਦੇ ਲਈ ਬਹੁਤ ਹੀ ਇੰਪੋਰਟੈਂਟ ਸੂਚਨਾ ਇਹ ਆ ਕਿ ਅੱਜ ਭਾਵ 5 ਸਤੰਬਰ 2024 ਸ਼ਾਮ 7 ਵਜੇ ਤੋਂ ਪਹਿਲਾਂ ਜਿਹੜੇ Admit Card ਡਾਉਨਲੋਡ ਹੋ ਚੁੱਕੇ ਨੇ, ਉਹ ਸਾਰੇ ਇਨਵੈਲਿਡ ਨੇ, ਉਹਨਾਂ ਦੀ ਵੈਲਿਡਿਟੀ ਖਤਮ ਆ। ਤੇ ਅੱਜ ਸ਼ਾਮ ਨੂੰ 7 ਵਜੇ ਤੋਂ ਬਾਅਦ ਤੁਸੀਂ Redownload Admit Card ਆਪਣਾ ਕਰਨਾ। ਤੁਸੀਂ ਅਫੀਸ਼ੀਅਲ ਵੈਬਸਾਈਟ ਤੇ ਦੇਖ ਸਕਦੇ ਹੋ, ਇੰਪੋਰਟੈਂਟ ਨੋਟਿਸ ਉੱਥੇ ਪਾਇਆ ਹੋਇਆ, Redownload admit card for staff nurse 24/14 advertisement। ਕਿੰਨੇ ਵਜੇ ਪਾਉਣਗੇ ਜੀ? 7 ਵਜੇ ਸ਼ਾਮ ਨੂੰ, 5 ਸਤੰਬਰ 2024 ਨੂੰ। ਦੂਜਾ ਪੁਆਇੰਟ ਇਹ ਆ ਕਿ ਇਹਦੇ ਵਿੱਚ ਜਿਹੜੇ ਸ਼ਿਫਟ, ਵੈਨਿਊ, ਡੇਟ ਅਤੇ ਟਾਈਮਿੰਗ ਆ, ਉਹ ਤੁਹਾਡੀ ਇਹਦੇ ਵਿੱਚ ਚੇਂਜ ਹੋ ਸਕਦੀ ਆ। ਤੀਜਾ ਪੁਆਇੰਟ, ਜਿਹੜੇ 5 ਸਤੰਬਰ ਸ਼ਾਮ 7 ਵਜੇ ਤੋਂ ਪਹਿਲਾਂ ਤੁਸੀਂ ਡਾਊਨਲੋਡ ਕਰ ਚੁੱਕੇ ਹੋ Admit Card, ਉਹ ਸਾਰੇ ਇਨਵੈਲਿਡ ਹੋ ਜਾਣਗੇ। ਤੁਸੀਂ ਆਪਣਾ ਇਹ ਇੱਕ ਵਾਰ ਚੈੱਕ ਜ਼ਰੂਰ ਕਰ ਲਿਓ। ਜੇ ਤੁਹਾਨੂੰ ਇਹ ਸੂਚਨਾ ਪਤਾ, ਬਹੁਤ ਵਧੀਆ ਗੱਲ ਆ। ਜੇਕਰ ਇਹ ਸੂਚਨਾ ਨਹੀਂ ਪਤਾ ਸੀ, ਤਾਂ ਤੁਸੀਂ ਆਪਣਾ Admit Card ਸ਼ਾਮ ਨੂੰ 7 ਵਜੇ ਤੋਂ ਬਾਅਦ ਦੁਬਾਰਾ ਡਾਊਨਲੋਡ ਕਰਕੇ ਆਪਣਾ ਮੈਚ ਕਰ ਲਿਓ। ਜੇਕਰ ਸੇਮ ਹੋਇਆ ਤਾਂ ਕੋਈ ਗੱਲ ਨਹੀਂ, ਜੇਕਰ ਚੇਂਜ ਹੋਇਆ ਕੁਛ ਤਾਂ ਉਹਦਾ ਪ੍ਰਿੰਟ ਦੁਬਾਰਾ ਕਢਵਾ ਲਿਓ। ਇੱਕ ਗੱਲ ਹੋਰ ਇਹ ਆ ਬਈ, ਜੇ ਤੁਹਾਨੂੰ ਇਹ ਗੱਲ ਤਾਂ ਪਤਾ ਸੀ ਫਿਰ ਤਾਂ ਠੀਕ ਆ, ਜੇ ਨਹੀਂ ਪਤਾ ਸੀ ਨਾ, ਤਾਂ ਆਪਣੇ ਜਿਹੜੇ ਸਾਥੀ ਨੇ ਹੋਰ, ਉਹ ਸਾਰਿਆਂ ਨੂੰ ਤੁਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਮੈਸੇਜ ਜ਼ਰੂਰ ਲਗਾ ਦਿਓ ਤਾਂ ਕਿ ਪੇਪਰ ਦੇਣ ਦੇ ਸਮੇਂ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਸੋ ਇਹ ਸੂਚਨਾ ਤੁਹਾਡੇ ਲਈ ਮੈਂ ਲੈ ਕੇ ਆਇਆ ਸੀ। ਇਹਦੀ ਇੱਕ ਹੋਰ ਸੂਚਨਾ ਦੀ ਪ੍ਰੋਬਲਮ ਇਹ ਆ ਕਿ ਅਫੀਸ਼ੀਅਲ ਵੈਬਸਾਈਟ ਦੇ ਉੱਪਰ ਜਦੋਂ ਆਪਾਂ ਓਪਨ ਕਰਦੇ ਹਾਂ ਤਾਂ ਫਸਟ ਪੇਜ ਦੇ ਉੱਪਰ ਕੋਈ ਵੀ ਨੋਟਿਸ ਨਹੀਂ ਹੈਗਾ, ਕਿਸੇ ਪ੍ਰਕਾਰ ਦਾ ਨੋਟਿਸ ਨਹੀਂ ਕਿ ਤੁਸੀਂ Redownload ਕਰਨੇ ਨੇ। ਹੋ ਸਕਦਾ ਸ਼ਾਮ ਤੱਕ ਪੈ ਜਾਵੇ, ਪਰ ਹਾਲ ਦੀ ਘੜੀ ਤੁਸੀਂ ਇਹ ਗੱਲ ਆਪਣੇ ਧਿਆਨ ਵਿੱਚ ਰੱਖ ਕੇ ਚੱਲਿਓ ਕਿ ਤੁਹਾਨੂੰ ਦੁਬਾਰਾ Admit Card ਡਾਊਨਲੋਡ ਕਰਨੇ ਪੈਣਗੇ। ਧੰਨਵਾਦ ਜੀ। ਤੇ ਪਲੀਜ਼ ਬਾਕੀਆਂ ਨੂੰ ਵੀ ਆਪਣਾ ਜਿਸ ਤਰੀਕੇ ਨਾਲ ਵੀ ਤੁਸੀਂ ਜਾਣਦੇ ਹੋ ਇੱਕ ਦੂਜੇ ਨੂੰ, ਤਾਂ ਉਹਨਾਂ ਨੂੰ ਇੰਟੀਮੇਟ ਜ਼ਰੂਰ ਕਰ ਦਿਓ ਕਿ ਤੁਸੀਂ ਆਪਣੇ ਜਿਹੜੇ Admit Card ਨੇ ਉਹ ਦੁਬਾਰਾ ਡਾਊਨਲੋਡ ਕਰ ਲਿਓ। ਧੰਨਵਾਦ ਜੀ।